ਮੋਹਾਲੀ ਤੋਂ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਏਅਰਪੋਰਟ ਰੋਡ ਦੇ ਉੱਤੇ ਵੱਡੀ ਘਟਨਾ ਵਾਪਰ ਗਈ। ਤਾਂ ਇੱਕ ਰੀਅਲ ਅਸਟੇਟ ਕਾਰੋਬਾਰੀ ਉੱਤੇ ਕਥਿਤ ਤੌਰ ਤੇ ਗੋਲੀਬਾਰੀ ਹੋਈ ਹੈ। ਜਾਣਕਾਰੀ ਦੇ ਮੁਤਾਬਿਕ ਮੋਟਰਸਾਈਕਲ ਉੱਤੇ ਸਵਾਰ ਦੋ ਨਕਾਬਪੋਸ਼ ਵਿਅਕਤੀਆਂ ਵੱਲੋਂ ਅ, ਗੋਲੀਆਂ ਚਲਾ ਦਿੱਤੀਆਂ ਗਈਆਂ। ਗੋਲੀਆਂ ਨੇ ਜਿਹੜੀਆਂ ਕਾਰ ਦੇ ਬੰਪਰ ਉੱਤੇ ਲੱਗੀਆਂ ਨੇ। ਹਾਲਾਂਕਿ ਕਾਰੋਬਾਰੀ ਦੀ ਜਾਨ ਬਚ ਗਈ ਹੈ। ਤਾਂ ਘਟਨਾ ਦੀ ਸੂਚਨਾ ਮਿਲਣ ਉੱਤੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਹੁਣ ਆਲੇ ਦੁਆਲੇ ਲੱਗੇ ਕੈਮਰੇ ਨੇ ਜਿਹੜੇ ਖੰਗਾਲੇ ਜਾ ਰਹੇ ਨੇ। ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਦੇ ਲਈ ਵਿਸ਼ੇਸ਼ ਟੀਮਾਂ ਦਾ ਗਠਨ ਵੀ ਕਰ ਦਿੱਤਾ ਹੈ। ਹਾਲਾਂਕਿ ਪੁਲਿਸ ਦਾ ਮੰਨਣਾ ਹੈ ਕਿ ਇਹ ਮਾਮਲਾ ਪੁਰਾਣੀ ਅ, ਦੁਸ਼ਮਣੀ ਦੇ ਨਾਲ ਜੁੜਿਆ ਹੋ ਸਕਦਾ ਹੈ। ਤਾਂ ਜਾਣਕਾਰੀ ਦੇ ਅਨੁਸਾਰ ਅ, ਸਨੀ ਅਨਕਲੇਵ ਦੇ ਰਹਿਣ ਵਾਲੇ ਧੀਰਜ ਸ਼ਰਮਾ ਨੇ ਅ, ਪੁਲਿਸ ਨੂੰ ਦੱਸਿਆ ਕਿ ਉਹ ਅ, ਦੇਸੂ ਮਾਜਰਾ ਰੋਡ ਉੱਤੇ ਯੂਕੋ ਬੈਂਕ ਦੇ ਨੇੜੇ ਬਾਲਾਜੀ ਅਸਟੇਟ ਨਾਮਕ ਇੱਕ ਰੀਅਲ ਅਸਟੇਟ ਕੰਪਨੀ ਚਲਾਉਂਦਾ ਹੈ ਤੇ ਬੀਤੀ ਰਾਤ ਲਗਭਗ ਦਸ ਵਜੇ ਉਹ ਅਤੇ ਉਸ ਦਾ ਦੋਸਤ ਕਾਰ ਦੇ ਵਿੱਚ ਯਾਤਰਾ ਕਰ ਰਹੇ ਸਨ। ਤਾਂ ਇਸੇ ਦੌਰਾਨ ਸੈਕਟਰ ਇੱਕ ਸੌ ਤੇਈ ਦੇ ਵਿੱਚ ਦੋ ਨਕਾਬਪੋਸ਼ ਵਿਅਕਤੀਆਂ ਵੱਲੋਂ ਉਹਨਾਂ ਉੱਤੇ ਗੋਲੀਬਾਰੀ ਕਰ ਦਿੱਤੀ ਗਈ। ਤਾਂ ਕਾਰੋਬਾਰੀ ਦੇ ਅਨੁਸਾਰ ਇੱਕ ਗੋਲੀ ਉਸ ਦੀ ਕਾਰ ਦੇ ਬੰਪਰ ਦੇ ਵਿੱਚ ਹੈੱਡਲਾਈਟ ਦੇ ਬਿਲਕੁਲ ਹੇਠਾਂ ਲੱਗੀ ਹੈ। ਉਹ ਅਤੇ ਉਸ ਦਾ ਦੋਸਤ ਆਪਣੇ ਆਪ ਨੂੰ ਬਚਾਉਣ ਦੇ ਲਈ ਸੀਟਾਂ ਦੇ ਹੇਠਾਂ ਅ, ਬੈਠ ਗਏ। ਇਸ ਮੌਕੇ ਜਦੋਂ ਹੋਰ ਵਾਹਨ ਸੜਕ ਉੱਤੇ ਪਹੁੰਚੇ ਤਾਂ ਹਮਲਾਵਰ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਮੁੱਲਾਂਪੁਰ ਵੱਲ ਅ, ਦੌੜ ਗਏ। ਤਾਂ ਘਟਨਾ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਗਈ। ਤਾਂ ਪੁਲਿਸ ਨੂੰ ਘਟਨਾ ਵਾਲੀ ਥਾਂ ਤੋਂ ਇੱਕ ਖੋਲ ਵੀ ਬਰਾਮਦ ਹੋਇਆ। ਤਾਂ ਪੁਲਿਸ ਦੇ ਅਨੁਸਾਰ ਮੁੱਢਲੀ ਜਾਂਚ ਤੋਂ ਪਤਾ ਚੱਲਦਾ ਹੈ ਕਿ ਇਹ ਮਾਮਲਾ ਕਿਸੇ ਪੁਰਾਣੀ ਦੁਸ਼ਮਣੀ ਜਾਂ ਧਮਕੀ ਦੇ ਨਾਲ ਜੁੜਿਆ ਹੋ ਸਕਦਾ ਹੈ। ਹਾਲਾਂਕਿ ਪੂਰੀ ਸੱਚਾਈ ਅੱਗੇ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗੀ। ਤਾਂ ਪੁਲਿਸ ਟੀਮਾਂ ਆਲੇ ਦੁਆਲੇ ਦੇ ਇਲਾਕੇ ਤੋਂ ਸੀਸੀਟੀਵੀ ਫੁਟੇਜ ਇਕੱਠੀ ਕਰਨ ਦੇ ਲਈ ਕੰਮ ਕਰ ਰਹੀਆਂ ਨੇ। ਤਾਂ ਘਟਨਾ ਤੋਂ ਤੁਰੰਤ ਬਾਅਦ ਏਅਰਪੋਰਟ ਰੋਡ ਆ ਨਿਊ ਚੰਡੀਗੜ੍ਹ ਖੇਤਰ ਦੇ ਵਿੱਚ ਅਤੇ ਹੋਰ ਖੇਤਰਾਂ ਦੇ ਵਿੱਚ ਪੁਲਿਸ ਨੇ ਨਾਕਾਬੰਦੀ ਕਰ ਦਿੱਤੀ ਅਤੇ ਵਾਹਨਾਂ ਦੀ ਤਲਾਸ਼ੀ ਵੀ ਸ਼ੁਰੂ ਕੀਤੀ ਗਈ। ਤਾਂ ਇੱਕ ਵੱਡੀ ਘਟਨਾ ਜਿਹੜੀ ਏਅਰਪੋਰਟ ਰੋਡ ਤੇ ਵਾਪਰੀ ਹੈ। ਮੋਹਾਲੀ ਦੇ ਏਅਰਪੋਰਟ ਰੋਡ ਉੱਤੇ ਰੀਅਲ ਅਸਟੇਟ ਕਾਰੋਬਾਰੀ ਉੱਤੇ ਕਥਿਤ ਤੌਰ ਤੇ ਗੋਲੀਬਾਰੀ ਕੀਤੀ ਗਈ ਹੈ। ਤਾਂ ਮੋਟਰਸਾਈਕਲ ਉੱਤੇ ਸਵਾਰ ਦੋ ਨਕਾਬਪੋਸ਼ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਗੋਲੀਆਂ ਕਾਰ ਦੇ ਬੰਪਰ ਤੇ ਲੱਗੀਆਂ। ਹਾਲਾਂਕਿ ਕਾਰੋਬਾਰੀ ਦੀ ਜਾਨ ਹੈ ਜਿਹੜੀ ਅ, ਬਚ ਗਈ ਹੈ। ਤਾਂ ਪੁਲਿਸ ਨੇ ਅ, ਜਾਂਚ ਸ਼ੁਰੂ ਕਰ ਦਿੱਤੀ ਹੈ। ਵਿਸ਼ੇਸ਼ ਟੀਮਾਂ ਦਾ ਗਠਨ ਕੀਤਾ ਗਿਆ ਹੈ। ਤਾਂ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਵੀ ਪੁਲਿਸ ਖੰਗਾਲ ਰਹੀ ਹੈ।